ਵੀਰ ਆਪਣੇ ਗੁਰਮੁਖ ਵਰਗੇ ਵੀਰ ਤੇ ਗਿੱਲ ਇਟਲੀ ਦੇ ਨਾਲ ਪਿਆਰ ਆ ਪੀਟਰ ਹੋਣਾ ਦਾ। ਪੱਡਿਆਂ ਵਾਲੇ ਯਾਰ ਪੁੱਜੇ ਹੋਏ ਨੇ। ਇਧਰਲੇ ਪਾਸੇ ਹਵਾ ਜਵਾਲ ਪਾਲਾ ਤੇ ਖੜਾਉਂਦਾ ਆਪਣੀ ਟੀਮ ਲਈ ਪੱਕੇ ਤੌਰ ਤੇ ਆ। ਲਓ ਕਾਲੇ ਕੇ ਵਾਲਾ, ਦੂਜੇ ਪਾਸੇ Matti ਵਾਲਾ, Matti ਵਾਲਾ।
ਰੰਧਾਵੇ ਦਾ ਵੀ ਬਹੁਤ ਵੱਡਾ ਧੰਨਵਾਦ ਹੈ। ਲਓ ਧੋਨੀ ਦੀਆਂ ਬਾਲਾਂ, ਬਠਿੰਡੇ ਵਾਲਾ, ਬਠਿੰਡੇ ਵਾਲਾ, ਬਠਿੰਡੇ ਵਾਲਾ ਵੀਰ ਹੈ ਮੁੰਡਾ ਰੰਧਾਵੇ ਪਰਿਵਾਰ ਦਾ, ਨਾਲ ਡਾਕਟਰ ਰਿੰਕੂ ਹੈ, ਰਾਜਪਾਲ ਹੈ, ਮੋਨੂ ਰੰਧਾਵਾ, ਜਿਨ੍ਹਾਂ ਦਾ ਪਿਆਰ ਐਨਾ। ਇੱਕ ਪਾਸੇ ਬਠਿੰਡੇ ਵਾਲਾ ਰਾਮਪੁਰੀਆ ਕਾਕਾ, ਦੂਜੇ ਪਾਸੇ
ਫੈਸਲੇ ਫੈਸਲੇ
ਕਰਕੇ ਬਾਹਰੋਂ ਦੋ ਗਰੁੱਪ ਇੱਥੇ ਤੇ ਕੋ ਚੈੱਕ ਕਰਦੇ ਆ।
ਲਓ ਸਾਹਮਣੇ ਵੇਖਾਂਗੇ ਇਸ ਸਮੇਂ ਖੇਡ ਦੇ ਮੈਦਾਨ ਦੇ ਵਿੱਚ ਬਠਿੰਡੇ ਵਾਲਾ। ਆਓ ਵੇਖ ਸਾਹਮਣੇ ਕਰੇ ਇਸ ਸਮੇਂ ਛੱਕਾ ਕਰੇ ਟੌਪ ਦਾ ਲਾ ਗਿਆ।
ਫਰੀਦਾ ਮਾਰਦੇ ਫਤਿਹਗੜ੍ਹ ਵਾਲੇ ਆਏ ਹੋਏ ਆ ਕੱਲ ਗਿਆਰਾਂ ਗਿਆਰਾਂ ਹਜ਼ਾਰ, ਇੱਕੀ ਇੱਕੀ ਹਜ਼ਾਰ ਦੇ।
ਨੰਨੂ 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 ਜੋ ਵਾਲਾ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ, ਪਰ ਇਧਰਲੇ ਪਾਸੇ ਧੋਨੀ ਬੱਲਾਂ ਵਾਲਾ, ਧੋਨੀ ਬੱਲਾਂ ਵਾਲਾ।
ਹੋ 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 ਹੋ
ਭੁੱਚੋ ਵਾਲਾ, ਭੁੱਚੋ ਵਾਲਾ।
ਦੋ
ਗਿਆਰਾਂ ਸੌ ਗਿਆਰਾਂ ਸੌ ਦਿੱਤਾ ਜਾਵੇਗਾ ਭੁੱਚੋ ਵਾਲਿਆ ਜੇ ਦੋ ਛੱਕੇ ਹੋਰ ਮਾਰਦਾ। ਗਿਆਰਾਂ ਸੌ, ਗਿਆਰਾਂ ਸੌ, ਗਿਆਰਾਂ ਸੌ, ਗਿਆਰਾਂ ਸੌ।
ਠਾ ਏ ਠਾ ਏ ਠਾ। ਜਿੰਨੇ ਖਿਡਾਰੀ ਬੱਲਾ ਵਾਲਾ ਆਊਟ ਕਰਦਾ, ਧਾਰੋ ਵਾਲੀਏ ਜੱਟ ਕਹਿੰਦੇ ਆ, ਉਹਨੇ ਪੰਜ ਪੰਜ ਸੌ
ਪੰਜ ਸੌ, ਪੰਜ ਸੌ ਨਾਟ ਗਿਆਰਾਂ ਮਾਨ ਕਰਦਾ। ਫੇਰ ਆ ਗਿਆ, ਫੇਰ ਆ ਗਿਆ।
ਬੱਲਾਂ ਵਾਲਾ ਕਹਿੰਦਾ ਹੁੰਦਾ ਵੀ ਜਦੋਂ ਜਦੋਂ ਖੇਡਾਂਗੇ ਆ ਅੰਡਰ ਦੇ ਮੁੰਡਿਆਂ ਦੇ ਨਾਲ ਖੇਡਾਂਗੇ। ਲਓ ਸਾਹਮਣੇ ਪਹਿਲੀ ਬਾਲ ਰਾਜਪਾਲ ਧਾਰੋ ਵਾਲੀ, ਜਿਹੜੇ ਭਰਾ ਦੀ ਗੁੜੀਆ ਦਾ ਸਨਮਾਨ ਗੋਲਡ ਰਿੰਗ ਦੇ ਨਾਲ ਮੇਰੇ ਵੱਲੋਂ ਕੀਤਾ ਜਾਵੇਗਾ। ਜਿੱਤੋਂ ਨਵਾਂ ਸਾਰੇ ਮਾਝੇ ਵਾਲੇ ਵੀਰਾਂ ਦਾ ਤੇ ਨਾਲ ਦੁਆਬੇ ਵਾਲੇ ਵੀਰਾਂ ਦਾ, ਜਿਨ੍ਹਾਂ ਨੇ ਕਹਿੰਦੇ ਵੱਡੇ ਮਾਇਆ ਦੇ ਗੱਫੇ ਪੁੱਜਦੇ ਕੀਤੇ ਆ।
ਪਹਿਲੀ ਇਨਿੰਗ ਸਮਾਪਤੀ ਵੱਲ ਹੈ, ਕੁਝ ਬਾਲਾਂ ਬਾਕੀ। ਮਖੂ ਵਾਲਿਆ ਪਾ ਦੇ ਜਲਦੀ। ਲਓ ਪ੍ਰਭ ਤੇ ਸਟੇਟ ਦੀ ਟੱਕਰ। ਉਹ ਬੱਲੇ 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 ਬੱਲੇ।
ਮਖੂ ਵਾਲਿਆ ਥੋੜਾ ਖਿੱਚ ਕੇ ਰੱਖ ਲੈ ਯਾਰਾ, ਵੱਡਾ ਮੇਲਾ, ਵੱਡਾ ਮੇਲਾ,
ਵੱਡਾ ਮੇਲਾ, ਧਾਰੋ ਵਾਲੀਆਂ ਦਾ ਵੱਡਾ ਮੇਲਾ। ਆਓ ਸਾਹਮਣੇ ਲਾਸਟ ਤੇ ਵੀ ਛੱਕਾ ਵੱਜ ਗਿਆ।
ਹੁਣ ਕਰ ਦੂੰਗਾ, ਪਰ ਇਧਰਲੇ ਪਾਸੇ ਭੁੱਚੋ ਵਾਲਾ, ਭੁੱਚੋ ਵਾਲਾ, ਭੁੱਚੋ ਵਾਲਾ, ਭੁੱਚੋ ਵਾਲਾ।
ਫੇਰ ਆ ਗਿਆ ਭੁੱਚੋ ਵਾਲਾ,
ਫੇਰ ਆ ਗਿਆ ਭੁੱਚੋ ਵਾਲਾ।
ਓ ਓ ਓ ਗੱਡਾ ਖੜਾ ਇਹੋ ਜਿਹੇ ਨੂੰ ਪੁੱਤ ਕਹਿਣ ਨੂੰ ਵੀ ਟੌਮ ਸ਼ਾਮ ਗਲੀਆਂ 'ਚ ਲੱਖਾਂ ਫਿਰਦੇ, ਜੰਮਣੇ ਨਹੀਂ ਮਾਲਕ ਤੇ ਛਿੰਦੇ ਸੋਹਣਿਆ ਮਾਮਾ। ਖੇਡ ਮੈਦਾਨ ਦੇ ਵਿੱਚ ਬਾਲਾ ਆ ਗਿਆ ਦਾਸੂ ਵਾਲੀਆ।
ਉਧਰ ਸਾਡੇ ਬਹੁਤ ਸਤਿਕਾਰਯੋਗ ਚਾਚਾ ਜੀ ਡਾਕਟਰ ਕਵਲਜੀਤ ਸਿੰਘ ਜੀ।
ਆ ਗਿਆ Matti ਵਾਲਾ ਕਾਲਾ ਫੇਰ। ਪਿਛਲੇ ਓਵਰ 'ਚ ਨੇ ਬਾਰਾਂ ਬਾਲਾਂ ਪਾਈਆਂ, ਛੇ ਵਾਈਡਾਂ ਛੇ ਸਿੱਧੀਆਂ, ਪਰ ਬਘੇਲੇ ਵਾਲਾ ਬਘੇਲੇ
ਆ। ਇੱਕ ਪਾਸੇ ਮਾਨਸੇ ਵਾਲਾ, ਦੂਜੇ ਪਾਸੇ
ਮੋਗੇ ਵਾਲਾ, ਮੋਗੇ ਵਾਲਾ, ਹਾਏ ਰੱਬਾ। ਬਾਕੀ ਨੇ Matti ਵਾਲਾ ਕਾਲਾ ਫੇਰ ਆ ਗਿਆ, ਫੇਰ ਆ ਗਿਆ, ਫੇਰ ਆ ਗਿਆ ਨੇ। ਬਾਲਾ ਤੇਰਾਂ, Matti ਵਾਲਾ ਤੇ ਬਘੇਲੇ ਵਾਲਾ, Matti ਵਾਲਾ ਤੇ ਬਘੇਲੇ ਵਾਲਾ। ਓ ਹੋ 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 ਬਾਲਾਂ ਤੇ ਪੰਜ ਕੋ ਛੱਕਿਆਂ ਦੇ ਕਰੀਬ ਰਨ ਜਿਹੜੇ ਬਾਕੀ ਨੇ। ਹਸਨ ਆ ਗਿਆ, ਦੂਜੇ ਪਾਸੇ ਤੂਫਾਨ, ਤੂਫਾਨ, ਆਓ ਵੇਖ ਲਿਟੀ ਜਾਂਦਾ। ਇਧਰਲੇ ਪਾਸੇ ਬਾਈ ਰਹਿ ਗਏ, ਫੇਰ ਆ ਗਿਆ ਤੂਫਾਨ, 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 ਤੂਫਾਨ। ਛੱਕੇ ਮਾਰ ਕੇ ਦੋਵਾ ਉਹਦੇ ਲਈ ਹਜ਼ਾਰ ਹੈ। ਛੇ ਬਾਲਾਂ ਗਿਆਰਾਂ, ਛੇ ਬਾਲਾਂ
ਵਧੀਆ ਪਾਉਂਦਾ, Matti ਨੂੰ ਜਿਤਾਉਂਦਾ ਰੰਧਾਵੇ ਭਰਾ ਕਹਿੰਦੇ ਗਿਆ।
ਬਾਲਾਂ ਦਸ, ਪੰਜ ਬਾਲਾਂ ਦਸ ਪੱਕੀ ਹੈ, ਉਹ ਛੱਕਾ ਨਹੀਂ ਦਸਾਂ ਮੰਨਿਆ ਜਾਂਦਾ। ਲਓ ਸਾਹਮਣੇ ਪੰਜ ਬਾਲਾਂ ਰਹਿ ਗਏ ਕਹਿੰਦੇ ਨੌ ਮੇਰੇ ਮਿੱਤਰੋ। ਹਾਏ ਸਵਾਦ, ਹੁਣ ਚਾਰ ਬਾਲਾਂ ਨੌ ਰਹਿ ਗਏ, ਚਾਰ ਬਾਲਾਂ ਨੌ ਰਹਿ ਗਏ। ਉਧਰਲੇ ਪਾਸੇ ਠਾ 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 ਦੋ ਬਾਲਾਂ।
ਇਹਨਾਂ ਵੱਲੋਂ ਗਿਆਰਾਂ ਸੌ, ਦੋ ਬਾਲਾਂ ਅੱਠ,
ਦੋ ਬਾਲਾਂ ਅੱਠ, ਦੋ ਬਾਲਾਂ ਅੱਠ, ਦੋ ਬਾਲਾਂ ਅੱਠ। ਇਕੱਤੀ ਹਜ਼ਾਰ ਦੀ, ਇਕੱਤੀ ਹਜ਼ਾਰ, ਇਕੱਤੀ ਹਜ਼ਾਰ, ਇਕੱਤੀ ਹਜ਼ਾਰ। ਸੋਹਣਾ।
ਸ੍ਰੀ ਅਕਾਲ। ਨੰਨੂ ਫੜ ਲੋ, ਕਿਸੇ 'ਚ ਵੱਜ ਨਾ ਜਾਵੇ ਨੰਨੂ, ਜੀ 'ਚ ਵੱਜ ਗਿਆ ਉਹਦਾ ਕੱਖ ਨਹੀਂ ਰਹਿਣਾ।